ਸੋ ਹਾਂਜੀ ਸੰਗਤ ਜੀ, ਅੱਜ ਅਸੀਂ ਆਏ ਵੇ ਸੀਗੇ ਤਪਾ ਮੰਡੀ ਦੇ ਵਿੱਚ, ਜਿਹੜੀ ਲੋੜਵੰਦਾਂ ਦੇ ਲਈ ਚਾਲੀ ਕੁ ਫੁੱਟ ਦੀ ਛੱਤ ਬਣ ਰਹੀ ਹੈ, ਉਹਦੇ ਲਈ ਪੂਲੇ ਵੱਢਣ, ਤੇ ਸਾਡੇ ਲਈ ਨੈਣੇਵਾਲ ਦੀਆਂ ਸੰਗਤਾਂ ਚਾਹ, ਸਮੋਸੇ, ਬ੍ਰੈਡ ਲੈ ਕੇ ਪਹੁੰਚੀਆਂ ਨੇ। ਇਹ ਬਾਪੂ ਜੀ ਬੈਠੇ ਨੇ, ਇਹਨਾਂ ਦੇ ਪੁੱਤਰ ਭਾਈ ਕਾਲਾ ਸਿੰਘ। ਆ ਰਹੀ ਹੈ ਜੀ ਫੋਟੋ? ਇਹ ਭਾਈ ਕਾਲਾ ਸਿੰਘ ਨੇ, ਇਹਨਾਂ ਵੱਲੋਂ ਚਾਹ, ਸਮੋਸੇ, ਬ੍ਰੈਡਾਂ ਦੀ ਸੇਵਾ ਆਈ ਹੈ। ਮਹਾਰਾਜ ਖਜ਼ਾਨੇ ਭਰਪੂਰ ਕਰਨ, ਕਾਲ ਕੰਟਕ ਦੂਰ ਕਰਨ।
ਬਲਰਾਮ ਸਿੰਘ,
ਬਲਰਾਮ ਸਿੰਘ, ਦੁਆਵਾਂ ਦਿਓ ਵੀ ਇਹ ਸਿੰਘ ਸਾਜਾਣ, ਗੁਰੂ ਕੇ ਲੇਖੇ ਚੜਨ, ਗੁਰੂ ਦੀ ਸੇਵਾ ਵਿੱਚ ਹਾਜ਼ਰ ਨਾਜ਼ਰ ਰਹਿਣ।
ਲਓ ਜੀ, ਚਾਹ ਵੀ ਪੀ ਲਈ ਹੈ ਤੇ ਸਮੋਸੇ ਵੀ ਖਾ ਲਏ। ਸਿੰਘ ਹੁਣ ਡਟ ਗਏ ਨੇ ਮੈਦਾਨ ਦੇ ਵਿੱਚ। ਹੁਣ ਸਾਰਾ ਜਿੰਨਾ ਸੇਵਾ ਦਾ ਕਾਰਜ ਹੈ ਘਾਹੀ ਦਾ, ਸਾਰਾ ਸਿੰਘਾਂ ਨੇ ਪੂਰਾ ਕਰਨਾ ਸ਼ਾਮ ਤੱਕ। ਤੇ ਤੁਹਾਨੂੰ ਸੰਗਤ ਨੂੰ ਬੇਨਤੀ ਹੈ ਕਿ ਕਮੈਂਟਾਂ ਦੇ ਵਿੱਚ ਹੌਸਲਾ ਅਫਜ਼ਾਈ ਜ਼ਰੂਰ ਕਰਿਓ, ਸਾਰੇ ਗੱਜ ਵੱਜ ਕੇ ਨਾਲ ਸਾਥ ਦਿਓ। ਸਤਿਗੁਰੂ ਕਿਰਪਾ ਕਰਨ, ਕੋਈ ਵੀ ਲੋੜਵੰਦ ਤਪਾ ਮੰਡੀ ਦੇ ਵਿੱਚ ਭੁੱਖਾ ਸੌਵੇਂ ਨਾ ਤੇ ਨਾ ਕੋਈ ਬਿਨਾਂ ਇਲਾਜ ਤੋਂ ਮਰੇ। ਇਸ ਕਰਕੇ ਇਹ ਸੇਵਾ ਗੁਰੂ ਰਾਮਦਾਸ ਮਹਾਰਾਜ ਜੀ ਆਪ ਹਾਜ਼ਰ ਨਾਜ਼ਰ ਹੋ ਕੇ ਸਾਡੇ ਤੋਂ ਲੈ ਰਹੇ ਨੇ। ਸੋ ਤੁਹਾਨੂੰ ਸੰਗਤ ਨੂੰ ਬੇਨਤੀ ਹੈ ਭਾਈ ਕਿ ਜੋ ਵੀ ਕੋਈ ਰਸਤੇ ਦੇ ਵਿੱਚ, ਪਿੰਡ ਦੇ ਵਿੱਚ, ਨਗਰ ਦੇ ਵਿੱਚ ਤੁਹਾਨੂੰ ਲੋੜਵੰਦ ਮਿਲਦਾ ਹੈ, ਜਿਹਦੇ ਕੋਲ ਰਹਿਣ ਨੂੰ ਥਾਂ ਨਹੀਂ, ਜਿਹਦੇ ਕੋਲ ਰਹਿਣ ਨੂੰ ਸੱਤ ਨਹੀਂ, ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਅਤੇ ਸਾਨੂੰ ਇੱਥੇ ਸੇਵਾ ਦੇ ਲਈ ਬਾਂਸਾਂ ਦੀ ਵੱਧ ਤੋਂ ਵੱਧ ਲੋੜ ਹੈ। ਜੇ ਕਿਸੇ ਸੰਗਤ ਨੇ ਬਾਂਸਾਂ ਦੀ ਸੇਵਾ ਕਰਨੀ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਇੱਥੇ ਉਹਨਾਂ ਮਾਤਾਵਾਂ ਨੂੰ ਰੱਖਿਆ ਜਾਵੇਗਾ ਜਿਨ੍ਹਾਂ ਦੇ ਪੁੱਤ ਨਸ਼ੇ ਦੀ ਭੇਟ ਚੜ੍ਹ ਗਏ। ਇੱਥੇ ਉਹਨਾਂ ਮਾਵਾਂ ਨੂੰ ਸਾਂਭਿਆ ਜਾਵੇਗਾ ਜਿਨ੍ਹਾਂ ਦੇ ਪੁੱਤ ਨਸ਼ੇ ਕਰਕੇ ਮਾਵਾਂ ਨੂੰ ਕੁੱਟਦੇ ਨੇ। ਸਹਿਯੋਗ ਇਸ ਕਰਕੇ ਮੰਗ ਰਹੇ ਹਾਂ ਸਾਧ ਸੰਗਤ ਜੀ, ਕਿਉਂਕਿ ਬਹੁਤ ਐਸੇ ਪਰਿਵਾਰ ਨੇ ਤਪਾ ਮੰਡੀ ਦੇ ਵਿੱਚ, ਬਹੁਤ ਐਸੇ ਬਜ਼ੁਰਗ ਨੇ ਜਿਨ੍ਹਾਂ ਨੂੰ ਸੇਵਾ ਦੀ ਲੋੜ ਹੈ। ਕੋਈ ਐਸੇ ਘਰ ਨੇ ਜਿਨ੍ਹਾਂ ਦੇ ਬੱਚੇ ਨਹੀਂ ਰਹੇ, ਕੋਈ ਇੱਦਾਂ ਦੇ ਪਰਿਵਾਰ ਨੇ ਜਿਨ੍ਹਾਂ ਦੇ ਬੱਚੇ ਹੈਗੇ ਨੇ, ਨਸ਼ੇ ਪੱਤਿਆਂ 'ਤੇ ਲੱਗ ਗਏ, ਮਾੜੇ ਕੰਮਾਂ 'ਤੇ ਲੱਗ ਗਏ, ਬਜ਼ੁਰਗਾਂ ਦੀ ਸੰਭਾਲ ਨਹੀਂ ਹੋ ਰਹੀ। ਇਸ ਕਰਕੇ ਇਹ ਉਪਰਾਲੇ, ਇਹ ਜੋ ਟਰੱਕ ਆਇਆ ਹੈ, ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਟਰੱਕ ਸਾਡੇ ਬਹੁਤ ਹੀ ਸਤਿਕਾਰਯੋਗ ਪੱਲੇਦਾਰ ਯੂਨੀਅਨ ਦੇ ਪ੍ਰਧਾਨ ਭਾਈ ਜਗਦੀਸ਼ ਰਾਏ ਜੀ ਅਤੇ ਸਰਦਾਰ ਗੁਰਜੰਟ ਸਿੰਘ ਤੇ ਸਮੂਹ ਪੱਲੇਦਾਰ ਯੂਨੀਅਨ ਦਾ ਬਹੁਤ ਬਹੁਤ ਧੰਨਵਾਦ ਹੈ ਪੱਲੇਦਾਰ ਵੀਰਾਂ ਦਾ, ਜਿਹੜੇ ਸਾਰਾ ਦਿਨ ਕਰੜੀ ਮਿਹਨਤ ਕਰਦੇ ਨੇ, ਮਿਹਨਤ ਕਰਕੇ ਆਪਣੇ ਬੱਚੇ ਪਾਲਦੇ ਨੇ। ਸੋ ਸੰਗਤ ਜੀ, ਇਹਨਾਂ ਵੀਰਾਂ ਲਈ ਦੁਆ ਕਰਿਓ ਕਿ ਇਹਨਾਂ ਵੀਰਾਂ ਦੀ ਮਿਹਨਤ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਕਿਉਂਕਿ ਤਪਾ ਮੰਡੀ ਦੇ ਵਿੱਚ ਸ਼ੁਰੂਆਤੀ ਸੇਵਾ ਦੇ ਵਿੱਚ ਸਾਡਾ ਵੱਧ ਚੜ੍ਹ ਕੇ ਸਾਥ ਦੇਣ ਵਾਲੇ ਭਾਈ ਜਗਦੀਸ਼ ਰਾਏ ਅਤੇ ਸਰਦਾਰ ਗੁਰਜੰਟ ਸਿੰਘ ਪੱਲੇਦਾਰ ਯੂਨੀਅਨ ਦੇ ਪ੍ਰਧਾਨ ਅਤੇ ਸਮੂਹ ਪੱਲੇਦਾਰ ਯੂਨੀਅਨ। ਸੋ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਇਹ ਸੇਵਾ ਦੇ ਵਿੱਚ ਸਾਡੇ ਨਾਲ ਖੜ੍ਹੇ। ਹੋਰ ਵੀ ਤਪਾ ਮੰਡੀ ਸੰਗਤ ਦਾ ਕੋਟਾਨ ਕੋਟ ਧੰਨਵਾਦ ਹੈ, ਜਿਨ੍ਹਾਂ ਦੇ ਪਿਆਰ ਸਦਕਾ, ਜਿਨ੍ਹਾਂ ਦੇ ਸਹਿਯੋਗ ਸਦਕਾ ਅਸੀਂ ਇਹ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ। ਜਿਹੜੇ ਸਿੰਘ ਅੱਜ ਪਹੁੰਚੇ ਹੋਏ ਨੇ, ਭਾਈ ਹਨੀ ਸਿੰਘ, ਭਾਈ ਬਲਰਾਮ ਸਿੰਘ, ਭਾਈ ਕੁਲਵੰਤ ਸਿੰਘ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮੱਖਣੀ ਦਾਸ, ਉਹਨਾਂ ਦੇ ਸੁਪੁੱਤਰ ਅਤੇ ਜਿਹੜੇ ਵੀਰ ਟਰੱਕ ਲੈ ਕੇ ਆਏ ਨੇ, ਉਹਨਾਂ ਦਾ ਵੀ ਕੋਟਾਨ ਕੋਟ ਧੰਨਵਾਦ। ਸੋ ਸਮਾਪਤੀ ਹੈ ਸੰਗਤ ਜੀ, ਸੇਵਾ ਸਮਾਪਤ ਹੋਈ ਹੈ, ਹੁਣ ਚਾਲੇ ਪਾਉਣ ਲੱਗੇ ਹਾਂ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਿਓ, ਵੱਧ ਤੋਂ ਵੱਧ ਸੰਗਤਾਂ ਸਾਥ ਦਿਓ। ਸੋ ਬਹੁਤ ਜਲਦੀ ਲੋੜਵੰਦਾਂ ਦੇ ਲਈ ਇਹ ਅਸਥਾਨ ਬਣ ਕੇ ਤਿਆਰ ਹੋਣ ਜਾ ਰਿਹਾ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।